ਸਾਨੂੰ ਘੇਰਿਆ ਗਿਆ, ਬੰਦੇ ਫੜਦੇ, ਚੌਂਕੀਆਂ ਥਾਣਿਆਂ 'ਚ ਬੰਦ ਕਰਤੇ, ਘਰਾਂ 'ਚ ਬੰਦ ਕਰਤੇ। ਉਧਰ ਪੁਲਿਸ ਨੇ ਨਾਲ ਪਹਿਰਾ ਲਾ ਕੇ ਉਹਨਾਂ ਦੀ ਸਟੇਜ ਲਵਾਈ, ਉਹਨਾਂ ਨੂੰ ਪ੍ਰੋਟੈਕਟ ਕੀਤਾ, ਉਹਨਾਂ ਦੇ ਲੰਗਰ ਚਲਾਏ, ਉਹਨਾਂ ਨੂੰ ਪੂਰਾ ਜੋ ਖੁੱਲ ਸੀਗਾ ਉਹਨਾਂ ਨੇ ਬੋਲਿਆ। ਇੱਥੋਂ ਪੁਲਿਸ ਅਧਿਕਾਰੀ ਕਹਿ ਰਹੇ ਆ ਕਿ ਜੀ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਸਕਦੇ, ਕੋਈ ਵੀ ਕਰ ਸਕਦਾ ਹੈ। ਇਹਦਾ ਮਤਲਬ ਸ਼ਾਂਤਮਈ ਹੋ ਕੇ ਅਸੀਂ ਪੁਲਿਸ ਹੋ ਗਏ ਬਈ। ਸਾਰੇ ਪੰਜਾਬ ਦੇ ਪਾਣੀ ਯੂਰੇਨੀਅਮ ਆ ਗਿਆ, ਕੋਈ ਪਾਣੀ ਪੀਣ ਯੋਗ ਨਹੀਂ ਰਿਹਾ ਇੱਥੇ। ਆ ਸੈਂਕੜੇ ਹਜ਼ਾਰਾਂ ਦੀ ਗਿਣਤੀ ਵਾਲੀ ਪੁਲਿਸ ਲੱਗੀ ਸੀ। ਤੁਹਾਨੂੰ ਬੇਨਤੀ ਕਰਦਾ, ਇੱਕ ਵਾਰੀ ਬਲੀਪੁਰ ਪਿੰਡ ਜਾ ਕੇ ਦੇਖਿਓ, ਬਲੀਪੁਰ ਪਿੰਡ ਆ। ਜੇ ਦਸ ਮਿੰਟ ਦੇ ਖੜ ਵੀ ਗਏ ਪਾਣੀ ਕੋਲੇ ਤਾਂ ਮੇਰਾ ਨਾਮ ਤਾਂ ਦਸ ਮਿੰਟ ਖੜਨਾ ਵੀ ਔਖਾ ਪਾਣੀ ਕੋਲੇ। ਸਰਕਾਰ ਨੇ ਕੋਈ ਕਸਰ ਨਹੀਂ ਛੱਡੀ, ਉਹਨਾਂ ਨੂੰ ਬਰਾਬਰ ਸੁਰੱਖਿਆ ਦੇ ਕੇ ਟਕਰਾਅ ਕਰਾਉਣ ਦਾ ਮਾਹੌਲ ਵੀ ਬਣਾਇਆ, ਉਹਨੂੰ ਬਹਾਨਾ ਬਣਾ ਕੇ ਆਪਾਂ ਨੂੰ ਘੇਰਨ ਦਾ ਮਾਹੌਲ ਵੀ ਬਣਾਇਆ। ਉਹ ਮੋਹਾਲੀ ਮੋਰਚਾ ਲੱਗਿਆ ਹੋਇਆ ਸਾਡਾ, ਜ਼ਰੂਰ ਪਹੁੰਚਿਆ ਕਰੋ ਯਾਰ। ਵੀਹ ਵੀਹ ਪੈਂਤੀ ਪੈਂਤੀ ਸਾਲ ਦੇ ਅੰਦਰ ਬੈਠੇ ਆ, ਸਾਡੀ ਖਾਤਰ ਬੈਠੇ ਆ ਬਾਈ। ਉਹ ਸਾਡੇ ਕਿਸਾਨ ਬੈਠੇ ਦਾ ਬਾਪੂ ਡੱਲੇਵਾਲ ਬੈਠੇ ਮਰਨ ਵਰਤ ਦੇ ਉੱਤੇ, ਸਾਡੇ ਸ਼ੰਭੂ ਦੇ ਖਨੌਰੀ ਸਾਡੀਆਂ ਜ਼ਮੀਨਾਂ ਸਾਡੀਆਂ ਨਹਿਰਾਂ ਬਚਾਉਣ ਖਾਤਰ ਬੈਠੇ ਆ ਬਾਈ। ਸਾਡਾ ਉੱਥੇ ਵੀ ਜਾਣ ਦਾ ਫਰਜ਼ ਆ ਯਾਰ। ਬੋਲੇ ਸੋ ਨਿਹਾਲ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਤੁਹਾਡਾ ਜਾਗਦੇ ਸਿਰਾਂ ਦਾ, ਜਿਉਂਦੀਆਂ ਜ਼ਮੀਰਾਂ ਦਾ, ਨਿਹੰਗ ਸਿੰਘ ਸਾਡੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਦਾ। ਬਾਪੂ ਜੀ ਖੜੇ ਨੇ, ਨਵਦੀਪ ਖੜਾ ਹੈ, ਜਿੰਨੇ ਵੀ ਤੁਸੀਂ ਬਾਈ ਚੱਲ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਅੱਜ ਜਿਹੜਾ ਲਗਾਤਾਰ ਪਿਛਲੇ ਚਾਲੀ ਸਾਲ ਤੋਂ ਜ਼ਹਿਰ ਪਾ ਕੇ ਸਾਡੇ ਦਰਿਆਵਾਂ ਦੇ ਵਿੱਚ ਸਾਡਾ ਸਾਰਾ ਦੱਖਣੀ ਮਾਲਵਾ ਦੇ ਕੇ ਰਾਜਸਥਾਨ ਤੱਕ ਦੇ ਲੋਕ ਮਾਰਦੇ, ਰਾਜਸਥਾਨ ਦੇ ਲੋਕਾਂ ਨੂੰ ਵੀ ਧੰਨਵਾਦ ਆ। ਅੱਜ ਉਹ ਵੀ ਸ਼ਾਇਦ ਪਹੁੰਚੇ ਆ, ਪਤਾ ਨਹੀਂ ਨਹੀਂ ਇੱਥੇ ਔਰ ਸਵੇਰੇ ਗਏ ਹੋਏ ਸੀਗੇ, ਆਏ ਰਾਸਤੇ ਲਈ ਵੀ ਆਏ ਆ। ਸੋ ਇਹਨਾਂ ਨੇ ਬਹੁਤ ਧੱਕਾ ਤੇ ਜ਼ਬਰਦਸਤੀ ਕੀਤੀ, ਬਹੁਤ ਕੋਸ਼ਿਸ਼ ਕੀਤੀ, ਬਹੁਤ ਬੰਦੇ ਆਪਣੇ ਘਰਾਂ ਦੇ ਵਿੱਚ ਇਹਨਾਂ ਨੇ ਘੇਰੇ, ਨਜ਼ਰਬੰਦ ਕੀਤੇ, ਰਾਹ ਦੇ ਵਿੱਚ ਵੀ ਗੱਡੀਆਂ ਘੇਰੀਆਂ, ਬੱਸਾਂ ਘੇਰੀਆਂ। ਇਹਨਾਂ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ ਸਰਕਾਰ ਨੇ, ਪ੍ਰਸ਼ਾਸਨ ਨੇ, ਤੇ ਨਾਲ ਦੇ ਗੈਂਗਸਟਰਾਂ ਦੇ ਬੰਦੇ ਉਹਨਾਂ ਨੇ ਮਿਲ ਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਇੱਥੇ ਪਹੁੰਚਣ ਨਾ ਦਿੱਤਾ ਜਾਵੇ। ਪਰ ਤੁਸੀਂ ਪਹੁੰਚੇ ਹੋ ਭਰਾਵੋ, ਇਹ ਲੜਾਈ ਦੀ ਸ਼ੁਰੂਆਤ ਹੈ। ਆਪਾਂ ਇਹ ਜਿੱਤ ਇੱਕ ਕਦਮ ਪੱਟਿਆ ਹਲੇ, ਜੋ ਚਾਲੀ ਸਾਲ ਤੋਂ ਲਗਾਤਾਰ ਆਪਾਂ ਜ਼ਹਿਰਾਂ ਕੈਮੀਕਲ ਪੀ ਰਹੇ ਆ, ਅੱਜ ਆਪਾਂ ਉਹਦੇ ਲਈ ਇੱਕ ਸ਼ੁਰੂਆਤ ਕੀਤੀ ਹੈ, ਕਦਮ ਚੱਕਿਆ। ਲੜਾਈ ਹਲੇ ਆਪਾਂ ਜਿੱਤਣੀ ਬਹੁਤ ਜ਼ਰੂਰੀ ਹੈ ਤੇ ਹਲੇ ਭਰਾਵਾ ਮੰਜ਼ਿਲ ਨੇੜੇ ਨਹੀਂ ਹੈਗੀ, ਨੇੜੇ ਵੀ ਹੈ, ਕਦਮਾਂ 'ਚ ਵੀ ਹੈ। ਪਰ ਆਪਾਂ ਜੇ ਨਾ ਸੋਚ ਕੇ ਸੋਚ ਕੇ ਵੀ ਆਪਾਂ ਜਿੱਤ ਲਿਆ ਮੋਰਚਾ, ਹਲੇ ਮੋਰਚਾ ਨਹੀਂ ਜਿੱਤਿਆ। ਜਿਵੇਂ ਕਿ ਤੁਹਾਨੂੰ ਇੱਥੇ ਪਤਾ ਲੱਗਿਆ, ਜਿਵੇਂ ਮੈਨੂੰ ਗੱਲ ਹੋਈ ਬਈ, ਉਹ ਕਹਿੰਦੇ ਵੀ ਹਲੇ ਜਿਹੜਾ ਬਹਾਦਰ ਕੇ ਵਾਲਾ ਬਹਾਦਰ ਕੇ ਵਾਲਾ ਜਿਹੜਾ ਪਲਾਂਟ ਆ, ਜਿੱਥੋਂ ਡੇਢ ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਜ਼ਹਿਰ ਦਾ, ਕੈਮੀਕਲ ਦਾ, ਉਹ ਇਹਨਾਂ ਨੇ ਦੋ ਦਿਨਾਂ ਦਾ ਸਮਾਂ ਇੱਥੇ ਏਡੀਸੀ ਸ਼ਾਇਦ ਬੋਲ ਕੇ ਗਏ ਆ ਵੀ ਦੋ ਦਿਨਾਂ ਦੇ ਵਿੱਚ ਡੀਸੀ ਏਡੀਸੀ ਵੀ ਅਸੀਂ ਦੋ ਦਿਨਾਂ ਦੇ ਵਿੱਚ ਬਹਾਦਰ ਕੇ ਵਾਲਾ ਜਿਹੜਾ ਥੋੜਾ ਜ਼ਹਿਰ ਉਹ ਬੰਦ ਕਰ ਦੇਣਾ। ਜਿਹੜਾ ਨੌ ਕਰੋੜ ਲੀਟਰ ਆਪਣਾ ਤਾਜਪੁਰ ਰੋਡ ਦਾ ਜੇਲ੍ਹ ਦੇ ਕੋਲੋਂ ਪੈਂਦਾ ਜ਼ਹਿਰ ਹੈ, ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਉਹਨੂੰ ਬੰਦ ਕਰਨਾ ਵੀ ਕੋਈ ਅਸੀਂ ਜਿਹੜੀਆਂ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ ਉਹ ਪੂਰੀ ਕਰਨੀ ਹੈ। ਸੋ ਭਰਾਵੋ, ਇਹ ਆਪਣੀ ਸ਼ੁਰੂਆਤ ਹੈ। ਜਿਹੜੇ ਕਹਿੰਦੇ ਵੀ ਲੁਧਿਆਣੇ ਨਹੀਂ ਪਹੁੰਚਣ ਦੇਣੇ, ਜਿਹੜੇ ਕਹਿੰਦੇ ਖਰੂਦ ਪਾਊ ਬੰਦੇ ਨੇ, ਅੱਜ ਉਹ ਖਰੂਦ ਪਾਉਣ ਵਾਲੇ ਨੇ। ਬਹੁਤ ਮੋਰਚੇ ਇੱਥੇ ਲੱਗਦੇ ਰਹੇ ਆ, ਬਹੁਤ ਸਮੇਂ ਤੋਂ ਬਹੁਤ ਬੰਦਿਆਂ ਨੇ ਮੋਰਚਾ ਲਾਇਆ, ਪਰ ਕਿਸੇ ਵੀ ਮੋਰਚੇ ਨੇ ਇੱਕ ਬੂੰਦ ਜ਼ਹਿਰ ਦੀ ਸਾਡੇ ਸਤਲੁਜ ਪੈਣ ਤੋਂ ਰੋਕ ਨਹੀਂ ਸਕੇ। ਅੱਜ ਤੁਹਾਡੀ ਬਹੁਤ ਵੱਡੀ ਜਿੱਤ ਹੈ ਕਿ ਤੁਸੀਂ ਦੋ ਡੇਢ ਕਰੋੜ ਲੀਟਰ ਜ਼ਹਿਰ ਆ ਦੋ ਦਿਨਾਂ ਨੂੰ ਬੰਦ ਕਰਾ ਦਿੱਤੀ, ਇਹ ਤੁਹਾਡੀ ਜਿੱਤ ਆ। ਪਰ ਦੁੱਖ ਦੀ ਗੱਲ ਹੈ
ਭਾਈ, ਚੱਠੇ ਪਿੰਡ ਤੋਂ, ਹਰਿਆਣੇ ਤੋਂ ਤਸਵੀਰ ਹੈ, ਮੈਂ ਜਾਣਦੀ ਹਾਂ ਤੂੰ।
ਹਾਂ ਬਾਈ, ਹਰਿਆਣੇ ਤੋਂ ਵੀ ਆਇਆ ਬਾਈ, ਧੰਨਵਾਦ ਤੁਹਾਡਾ ਬਾਈ।
ਪੰਜਾਹ ਬੰਦੇ ਨੇ, ਪੰਜਾਹ ਬੰਦੇ ਨੂੰ ਕੋਈ ਭਾਈ, ਭਾਈ, ਸਾਨੂੰ ਹਮਲਾ ਚੌਂਕੀ ਚ ਡਿਟੇਨ ਕਰ ਲਿਆ ਲੜ ਕੇ।
ਮੈਂ ਪਹਿਲੇ ਕਿਹਾ ਹਮਲਾ ਚੌਕੀ ਦੇ ਹੋ ਬਾਈ। ਇੱਕ ਇੱਕ ਮਿੰਟ ਸੁਣ ਲਿਓ, ਗੱਲ ਸੁਣਨ ਵਾਲੀ ਆ।
ਹਾਂ, ਪਰਮਜੀਤ ਖਰਾ ਬਾਈ।
ਪਰ ਦੁੱਖ ਦੀ ਗੱਲ ਇਹ ਦੇਖੋ ਕਿ ਸਾਨੂੰ ਘੇਰਿਆ ਗਿਆ, ਬੰਦੇ ਫੜ ਲਏ, ਚੌਂਕੀਆਂ ਥਾਣਿਆਂ 'ਚ ਬੰਦ ਕਰਤੇ, ਘਰਾਂ 'ਚ ਬੰਦ ਕਰਤੇ। ਉਧਰ ਪੁਲਿਸ ਨੇ ਨਾਲ ਪਹਿਰਾ ਲਾ ਕੇ ਉਹਨਾਂ ਦੀ ਸਟੇਜ ਲਵਾਈ, ਉਹਨਾਂ ਨੂੰ ਪ੍ਰੋਟੈਕਟ ਕੀਤਾ, ਉਹਨਾਂ ਦੇ ਲੰਗਰ ਚਲਾਏ, ਉਹਨਾਂ ਨੂੰ ਪੂਰਾ ਜੋ ਖੁੱਲ੍ਹ ਸੀਗਾ ਉਹਨਾਂ ਨੇ ਬੋਲਿਆ। ਇੱਥੋਂ ਪੁਲਿਸ ਦੇ ਅਧਿਕਾਰੀ ਕਹਿ ਰਹੇ ਆ ਕਿ ਜੀ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਸਕਦੇ ਹੋ, ਕੋਈ ਵੀ ਕਰ ਸਕਦਾ ਹੈ। ਇਹਦਾ ਮਤਲਬ ਸ਼ਾਂਤਮਈ ਹੋ ਗਏ, ਅਸੀਂ ਹੁੱਲੜਬਾਜ਼ ਹੋ ਗਏ ਬਈ?
ਭਾਈ,
ਅਸੀਂ ਆਪਣੀ ਗੱਲ ਰੱਖਣ ਆ ਰਹੇ ਸੀ।
ਭਾਈ, ਸਾਨੂੰ
ਮੈਂ ਆਹ ਸਾਰੀ ਪੁਲਿਸ ਖੜੀ ਆ, ਆ ਸਾਰੇ ਅਫਸਰ ਵੀ ਖੜੇ, ਸਾਰੀ ਪੁਲਿਸ ਖੜੀ ਆ। ਤੁਸੀਂ ਆਪਣੇ ਜ਼ਮੀਰ ਤੋਂ ਇੱਕ ਆਵਾਜ਼ ਸੁਣੋ, ਆਪਣੇ ਜ਼ਮੀਰ ਦੀ, ਆਪਣੇ ਦਿਲ ਦੀ। ਆਪਣੇ ਬੱਚਿਆਂ ਦੇ ਕੋਲੇ ਘਰੇ ਜਾ ਕੇ ਨਾ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਆਪਣੇ ਆਪਣੇ ਦਿਲ ਤੋਂ ਪੁੱਛੋ ਕਿ ਇਹ ਲੜਾਈ ਗਲਤ ਹੈ, ਸਹੀ ਹੈ, ਮੁੱਦਾ ਸਹੀ ਨਹੀਂ, ਪਾਣੀ ਤੁਸੀਂ ਪੀਂਦੇ ਨਹੀਂ। ਇਹ ਜਿਹੜਾ ਤੁਹਾਡੇ ਵੀ ਘਰਾਂ ਚ ਆ ਗਈਆਂ ਬਾਈ। ਮੰਨ ਲਓ ਤੁਸੀਂ ਕਹਿੰਦੇ ਅਸੀਂ ਫਿਲਟਰ ਲਵਾ ਲਏ, ਉਹ ਬਾਈ ਫਿਲਟਰ ਵਾਲਾ ਪਾਣੀ ਵੀ ਪੀਣ ਯੋਗ ਨਹੀਂ। ਆ ਜਿਹੜੀਆਂ ਫਸਲਾਂ ਖਾਂਦੇ ਹੋ, ਅਨਾਜ ਖਾਂਦੇ ਹੋ, ਆ ਜ਼ਹਿਰਾਂ ਨਾਲ ਹੀ ਸਾਰੇ ਸਾਡੇ ਭਰਤੇ ਖੇਤ ਵੀ ਇਹਨਾਂ ਨੇ ਧਰਤੀ ਇਹ ਤਾਂ ਵੀ ਕੈਮੀਕਲ ਪਾਈ ਜਾਂਦੇ ਬੋਰ ਕਰਕੇ। ਸਾਰੇ ਪੰਜਾਬ ਦੇ ਪਾਣੀ ਯੂਰੇਨੀਅਮ ਆ ਗਿਆ, ਕੋਈ ਪਾਣੀ ਪੀਣ ਯੋਗ ਨਹੀਂ ਰਿਹਾ ਇੱਥੇ। ਤੇ ਤੁਹਾਡਾ ਵੀ ਫਰਜ਼ ਬਣਦਾ ਹੈ। ਮੈਂ ਜਿੰਨੇ ਬਾਈ ਪੁਲਿਸ ਵਾਲੇ ਖੜੇ ਆ ਲੁਧਿਆਣੇ ਵਾਲੇ ਹੋਰ ਜ਼ਿਲ੍ਹੇ ਤੋਂ ਆਏ ਹੋਣੇ ਆ, ਆਹ ਸੈਂਕੜੇ ਹਜ਼ਾਰਾਂ ਦੀ ਗਿਣਤੀ ਵਾਲੀ ਪੁਲਿਸ ਲੱਗੀ ਸੀ। ਤੁਹਾਨੂੰ ਬੇਨਤੀ ਕਰਦਾ, ਇੱਕ ਵਾਰੀ ਬਦੀਪੁਰ ਪਿੰਡ ਜਾ ਕੇ ਦੇਖਿਓ, ਬਦੀਪੁਰ ਪਿੰਡ ਆ। ਜੇ ਦਸ ਮਿੰਟ ਦੇ ਖੜ ਵੀ ਗਏ ਪਾਣੀ ਕੋਲੇ ਤਾਂ ਮੇਰਾ ਨਾਮ ਤਾਂ ਦਸ ਮਿੰਟ ਖੜਨਾ ਵੀ ਔਖਾ ਪਾਣੀ ਕੋਲੇ। ਜਿਹੜੇ ਗਿਆਰਾਂ ਤੁਹਾਨੂੰ ਪਾ ਕੇ ਮਾਰਤਾ ਯਾਰ। ਅਸੀਂ ਬਿਨਾਂ ਗੱਲ ਤੋਂ ਨਹੀਂ ਬਾਈ ਤੜਫਦੇ ਕਲਪਦੇ, ਪਰ ਨਹੀਂ ਯਾਰ, ਕਦੇ ਆਪਣੀ ਜ਼ਮੀਰ ਦੀ, ਆਪਣੀ ਇਨਸਾਨੀਅਤ ਦੀ ਆਵਾਜ਼ ਨਹੀਂ ਸੁਣੀ ਦੀ ਹੁੰਦੀ ਆ। ਸੋ ਇਸ ਕਰਕੇ ਇਹ ਬਹੁਤ ਦੁੱਖ ਦੀ ਗੱਲ ਹੈ, ਸਰਕਾਰ ਨੇ ਕੋਈ ਕਸਰ ਨਹੀਂ ਛੱਡੀ, ਉਹਨਾਂ ਨੂੰ ਬਰਾਬਰ ਸੁਰੱਖਿਆ ਦੇ ਕੇ ਟਕਰਾਅ ਕਰਾਉਣ ਦਾ ਮਾਹੌਲ ਵੀ ਬਣਾਇਆ, ਉਹਨੂੰ ਬਹਾਨਾ ਬਣਾ ਕੇ ਆਪਾਂ ਨੂੰ ਘੇਰਨ ਦਾ ਮਾਹੌਲ ਵੀ ਬਣਾਇਆ।
ਹੈਲੋ।
ਇਹ ਇਹਨਾਂ ਵੱਲੋਂ ਸਾਰਾ ਕੁਛ ਹੋਇਆ ਭਰਾਵੋ।
ਹਾਂ ਹਾਂ
ਪਰ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਉਂਦੇ ਵਸਦੇ ਰਹੋ।
ਆ ਜਾਣਾ ਹੁਣ, ਆ ਜਾਣਾ।
ਸਪੈਸ਼ਲ ਮੈਂ
ਹਾਂ
ਆਹ ਬੰਦਾ ਆਹ ਜੋਧੇ ਦੇ ਨਾਂ ਤੇ ਜੈਕਾਰਾ ਮਾਰੋ ਬਾਈ।
ਹਾਂ,
ਦੋ ਸ਼ਬਦ ਮੈਂ ਬਾਈ ਅਮਿਤੋਜ ਬਾਰੇ ਕਹਿਣੇ ਆ।
ਕੋਈ ਨਹੀਂ, ਕੋਈ ਨਹੀਂ, ਮੈਂ ਕਰਾ ਦੂੰ। ਕੋਈ ਨਹੀਂ।
ਬਾਈ ਸੁਣ ਲਓ, ਇਹ ਇਹ ਅਸਲ ਯੋਧਾ ਪੰਜਾਬ ਦਾ ਯਾਰ, ਸੱਚੀ ਯੋਧਾ ਬਾਈ। ਮੈਂ ਤੁਹਾਨੂੰ ਗੱਲ ਦੱਸਦਾ ਬਾਈ, ਮੈਂ ਅੱਗੇ ਵੀ ਕਹਿਣਾ ਹੁੰਦਾ, ਇਹ ਬਾਈ ਬੰਬੇ ਛੱਡ ਕੇ ਇਹਨੂੰ ਪੱਚੀ ਸਾਲ ਹੋ ਗਏ ਤੇ ਕਿਰਾਏ ਦੇ ਘਰ ਤੇ ਵੇਖਿਆ, ਕਿਰਾਏ ਦੇ ਘਰੇ ਮੋਹਾਲੀ ਬੈਠਾ। ਐਡਾ ਵਧੀਆ ਡਾਇਰੈਕਟਰ ਆ, ਐਡਾ ਵੱਡਾ ਕਹਾਣੀਕਾਰ ਆ, ਲੇਖਕ ਆ, ਬਾਬੂ ਸਿੰਘ ਨਾਮ ਦਾ ਮੁੰਡਾ। ਲੋਕ ਉਹਦਾ ਕੀ ਕਹਿੰਦੇ ਆ? ਭਗਵੰਤ ਮਾਨ ਦਾ ਯਾਰ ਆ। ਇਹ ਆਹ ਗੱਲ ਕਹਿੰਦੇ ਆ। ਤੁਹਾਨੂੰ ਮੈਂ ਵੀ ਦੱਸਣ ਲੱਗਾ ਦੀ ਗੱਲ, ਮੈਂ ਕਿਉਂ ਗੱਲ ਕਰਨ ਲੱਗੇ ਆ। ਭਗਵੰਤ ਮਾਨ ਨੇ ਅਮਿਤੋਜ ਦੇ ਉੱਤੇ ਪਰਚਾ ਖਿਲਾਤਾ ਸੀ, ਬੰਦ ਹੋਇਆ ਵਾ, ਜਿਹੜੇ ਕਹਿੰਦੇ ਭਗਵੰਤ ਮਾਨ ਦਾ ਯਾਰ ਆ।
ਉਹ ਭੇਡਾਂ ਕਹਿੰਦੀਆਂ ਬਾਈ।
ਇਹ ਉਹ ਇਹ ਉਹ ਯੋਧਾ ਬਾਈ, ਮੈਂ ਅੱਖਾਂ ਮੀਚ ਕੇ ਭਰੋਸਾ ਕਰ ਸਕਦਾ ਯਾਰ ਇਹ ਬੰਦੇ ਤੇ, ਅੱਖਾਂ ਮੀਚ ਕੇ। ਅੱਜ ਅੱਜ ਮੈਨੂੰ ਘੇਰ ਲਿਆ, ਅੱਜ ਮੈਨੂੰ ਘੇਰ ਲਿਆ
ਸਵੇਰ ਦਾ ਬਾਈ ਦੇ ਸਿਰ ਤੇ ਮੋਟਾ।
ਬਾਈ। ਇਹ ਬਿਲਕੁਲ ਇਹ ਇਹ ਜੱਟਾ ਸਿਰ ਯੋਧੇ ਨੂੰ ਵੀ ਜਾਂਦਾ ਬਾਈ।
ਬਾਈ ਦੇ ਸਿਰ ਤੇ ਸੀ ਅੱਜ ਸਾਰਾ।
ਸਾਰੇ।
ਨਹੀਂ, ਮੈਨੂੰ ਘੇਰਿਆ, ਅਗਵਾਈ ਹੁੰਦੀ ਆ ਬਾਈ, ਅਗਵਾਈ ਇਸ ਬੰਦੇ ਨੇ ਕੀਤੀ ਆ।
ਬਿਲਕੁਲ ਬਿਲਕੁਲ।
ਹਾਂ ਹੈ ਕਿਵੇਂ ਜੀ? ਮੈਨੂੰ ਮੋਗੇ ਘੇਰ ਲਿਆ ਬਾਈ, ਪਿੰਡ ਨਹੀਂ ਮੈਨੂੰ ਪਤਾ ਕਿਹੜਾ ਸੀਗਾ, ਪਿੰਡ ਨਹੀਂ ਪਤਾ ਮੈਨੂੰ। ਸੋ ਬਾਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਆਪਾਂ ਅਗਲੀਆਂ ਲੜਾਈਆਂ ਹਲੇ ਭਰਾਵੋ ਜੇ ਆਈ ਆਪਾਂ ਕੱਟ ਕਰੇ। ਤੁਹਾਡੇ ਬੰਦੀ ਸਿੰਘਾਂ ਦੀ ਮੈਂ ਗੱਲ ਕਰਨ ਲੱਗਿਆ, ਉਹ ਮੋਹਾਲੀ ਮੋਰਚਾ ਲੱਗਿਆ ਹੋਇਆ ਸਾਡਾ, ਜ਼ਰੂਰ ਪਹੁੰਚਿਆ ਕਰੋ ਯਾਰ। ਵੀਹ ਵੀਹ ਪੈਂਤੀ ਪੈਂਤੀ ਸਾਲ ਦੇ ਅੰਦਰ ਬੈਠੇ ਆ, ਸਾਡੀ ਖਾਤਰ ਬੈਠੇ ਆ ਬਾਈ। ਉਹ ਸਾਡੇ ਕਿਸਾਨ ਬੈਠੇ ਦਾ ਬਾਪੂ ਡੱਲੇਵਾਲ ਬੈਠੇ ਮਰਨ ਵਰਤ ਦੇ ਉੱਤੇ, ਸਾਡੇ ਸ਼ੰਭੂ ਦੇ ਖਨੌਰੀ ਸਾਡੀਆਂ ਜ਼ਮੀਨਾਂ ਸਾਡੀਆਂ ਨਹਿਰਾਂ ਬਚਾਉਣ ਖਾਤਰ ਬੈਠੇ ਆ ਬਾਈ। ਸਾਡਾ ਉੱਥੇ ਵੀ ਜਾਣ ਦਾ ਫਰਜ਼ ਆ ਯਾਰ। ਕੋਈ ਕੋਈ ਵਖਰੇਵਾਂ ਨਹੀਂ ਕਿਸੇ ਨਾਲ ਸਾਡਾ, ਕੋਈ ਸਾਡਾ, ਮੈਂ ਉਹੀ ਗੱਲ ਕਰਦਾ, ਕੋਈ ਸਾਡਾ ਕਿਸੇ ਨਾਲ ਰੌਲਾ ਗੋਲਾ ਨਹੀਂ ਬਾਈ। ਛੇ ਤਰੀਕ ਨੂੰ ਸਾਡੇ ਕਿਸਾਨਾਂ ਨੇ ਗਾਹਾਂ ਨੂੰ ਫੇਰ ਵਧਣਾ। ਨੌਜਵਾਨੋ, ਤੁਹਾਡੀ ਲੋੜ ਆ ਉੱਥੇ ਵੀ ਬਾਈ। ਨਹੀਂ ਲਗਾਤਾਰ ਸੈਂਟਰ ਹਮਲੇ ਦੇ ਹਮਲਾ ਕਰਕੇ ਚੜ੍ਹਦਾ ਤੁਰਿਆ ਆਉਂਦਾ, ਪਰ ਮੈਨੂੰ ਦੁੱਖ ਜ਼ਰੂਰ ਲੱਗਿਆ ਬਾਈ ਅੱਜ ਅੱਜ ਇੱਥੇ ਆਹ ਇਕੱਠ ਲੱਖਾਂ ਦਾ ਹੋਣਾ ਚਾਹੀਦਾ ਸੀ, ਲੱਖਾਂ ਦਾ। ਕੋਈ ਹਰਿਆਣੇ ਤੋਂ ਆ ਗਿਆ, ਕੋਈ ਰਾਜਸਥਾਨ ਤੋਂ ਆ ਗਿਆ, ਕੋਈ ਬਠਿੰਡੇ, ਮਾਨਸਾ, ਫਰੀਦਕੋਟ ਤੋਂ, ਮੁਕਤਸਰੋਂ ਆ ਗਿਆ, ਕੋਈ ਮੋਗਿਓਂ ਆ ਗਿਆ, ਕੋਈ ਲੁਧਿਆਣਿਓਂ ਆ ਗਿਆ, ਪਰ ਇੱਥੇ ਨੇੜਲੇ ਪਿੰਡਾਂ ਵਾਲੇ ਕਿੱਥੇ ਨੇ ਜਿਹੜੇ ਪੀੜਤ ਨੇ ਬਾਈ?
ਆਈ ਨਹੀਂ ਬਾਈ, ਆਈ ਨਹੀਂ ਬਾਈ।
ਗਿਣਤੀ ਦੇ ਆਏ ਹੋ, ਉਹਦੇ ਸਲਾਮ ਆ ਬਾਈ। ਸਭ ਤੋਂ ਵਧੀਆ ਗੱਲ, ਸਭ ਤੋਂ ਵਧੀਆ ਗੱਲ ਮੈਨੂੰ ਲੱਗੀ ਜਿਹੜੀ, ਸਾਡੇ ਇੱਥੇ ਮਹਾਜਨ ਭਰਾ ਵੀ ਆਏ, ਸਾਡੇ ਸੇਠ ਭਰਾ ਨਾ ਇੱਥੇ ਜਿਹੜੇ ਕਹਿੰਦੇ ਸੀਗੇ ਵੀ ਹਿੰਦੂ ਕਿਤੇ ਖੜਦੇ ਨਹੀਂ ਕਿਸੇ ਸੰਘਰਸ਼ 'ਚ, ਉਹ ਵੀ ਆਏ ਆ ਯਾਰ ਅੱਜ। ਮੈਂ ਕੱਲ੍ਹ ਵੀ ਬੋਲਦੇ ਦੇਖੇ ਆ। ਕਿਉਂਕਿ ਮੈਂ ਹਮੇਸ਼ਾ ਕਹਿੰਦਾ ਬਾਈ ਵੀ ਇਹ ਪਾਣੀ ਦਾ ਯਾਰ ਸਾਰਿਆਂ ਦਾ ਸਾਂਝਾ ਯਾਰ, ਇਹ ਹਿੰਦੂ ਦਾ ਜਾਂ ਸਿੱਖ ਦਾ, ਮੁਸਲਮਾਨ ਦਾ, ਪਾਣੀ ਦਾ, ਪਾਣੀ ਦੀ ਕੋਈ ਜਾਤ ਹੈ, ਕੋਈ ਧਰਮ ਹੈ? ਸੋ ਭਾਈ ਅੰਮ੍ਰਿਤਪਾਲ ਸਿੰਘ ਆ, ਉਹਨਾਂ ਦੇ ਬਾਪੂ ਜੀ, ਇਹਨਾਂ ਨੂੰ ਵੀ ਮੈਨੂੰ ਪਤਾ ਲੱਗਿਆ ਇੱਥੇ ਆ ਕੇ ਵੀ ਤੜਕੇ ਸ਼ਾਇਦ ਪਤਾ ਨਹੀਂ ਕੱਲ੍ਹ ਅੱਜ ਗ੍ਰਿਫਤਾਰ ਕਰ ਲਿਆ ਸੀਗਾ। ਸੋ ਇਹਨਾਂ ਦਾ ਵੀ ਬਹੁਤ ਧੰਨਵਾਦ। ਸਰਬਜੀਤ ਸਿੰਘ ਖਾਲਸਾ ਦੀ ਧਰਮ ਪਤਨੀ ਜੀ ਵੀ ਆਏ ਨੇ, ਉਹਨਾਂ ਦਾ ਵੀ ਭਾਈ। ਹੁਣ ਕਿਹਦਾ ਕਿਹਦਾ ਨਾਂ ਲੱਗੇ ਤੁਸੀਂ ਸਾਰੇ ਹੀ। ਨਵਦੀਪ ਆਇਆ ਭਾਈ ਵਾਟਰ ਕੈਨਨ ਵਾਲਾ, ਇਹ ਹਰਿਆਣੇ ਤੋਂ ਭਾਈ ਹਮੇਸ਼ਾ ਹੀ ਆਪਣੇ ਨਾਲ ਖੜਦਾ ਆ ਕੇ। ਸੋ ਜੋੜ ਵਰਗੇ ਸੋਨੀਆ ਮਾਤਾ ਜਿੰਨੇ ਵੀ ਆਏ ਆ ਬਾਈ, ਸਾਰੇ ਤੁਸੀਂ ਧੰਨਵਾਦ। ਵੀ ਕਿਹਦਾ ਕਿਹਦਾ ਮੈਂ ਬਾਹਲਾ ਨਾਂ ਨਹੀਂ ਜਾਣਦਾ, ਸਾਰਿਆਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ। ਉਹਨਾਂ ਕਿ ਮੇਰੀ ਬੇਨਤੀ ਹੋਰ ਸੁਣਦੇ ਜਾਓ, ਜੇ ਇਹ ਮੁੱਕਰਦੇ ਆ, ਕਿਸੇ ਗੱਲ ਤੇ ਖੜਦੇ ਨਹੀਂ। ਅੱਜ ਵੈਸੇ ਏਡੀਸੀ ਭਰੋਸਾ ਦੇ ਕੇ ਵੀ ਦੋ ਦਿਨਾਂ ਬਾਅਦ ਹੱਥ ਵਾਲਾ ਬੰਦ, ਹਫ਼ਤੇ ਬਾਅਦ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ ਆਹ ਵੀ ਬੰਦ। ਇਹ ਤੋਂ ਬਾਅਦ ਸੁਣ ਲਓ, ਇਹ ਤੋਂ ਬਾਅਦ ਆਪਾਂ ਸਤਲੁਜ, ਜਿਹੜਾ ਸਾਡਾ ਧਾਰਮਿਕ ਤੇ ਇਤਿਹਾਸ ਤੋਂ ਇਸ ਤਰ੍ਹਾਂ ਤੇ ਸਾਡਾ ਸਤਲੁਜ ਆ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ ਖੰਡੇ ਬਾਟੇ ਦੀ ਪਾਹੁਲ ਤਿਆਰ ਕੀਤੀ ਉਹ ਦਰਿਆ ਚੋਂ, ਉਹ ਵੀ ਆਪਾਂ ਬਿਲਕੁਲ ਪਾਕ ਸਾਫ ਕਰਨਾ। ਇਹ ਲਿਖ ਕੇ ਦੇ ਰਹੇ ਹੋ, ਇਹ ਲੜਾਈ ਮੁੱਕੀ ਨਹੀਂ, ਸ਼ੁਰੂ ਆ ਬਾਈ। ਇੱਕ ਬੇਨਤੀ, ਇੱਕ ਬੇਨਤੀ ਸੁਣ ਲਓ, ਇੱਕ ਹੋਰ ਸੁਣ ਲਓ। ਇੱਥੇ ਮੁਸ਼ਕਾਬਾਦ, ਭੂੰਦੜੀ, ਆਪਣਾ ਕੰਧਰਾੜੀ ਜੱਟਾਂ, ਪਤਾ ਨਹੀਂ ਕਿਹੜਾ ਉੱਥੇ ਸਮਾਣੇ, ਕਈ ਥਾਵਾਂ ਦੇ ਉੱਤੇ ਫੈਕਟਰੀਆਂ ਦੇ ਖਿਲਾਫ ਮੋਰਚੇ ਲੱਗੇ ਆ। ਆਪਾਂ ਜਰਾਨਾ ਤੋਂ ਬਾਅਦ ਧਰਤੀ ਹੇਠਾਂ ਪਾ ਰਹੇ ਪਾਣੀ ਦੇ ਕੈਮੀਕਲ ਬੋਰ ਕਰਕੇ ਪਾਈ ਜਾਂਦੇ ਆ, ਉਹ ਵੀ ਰੋਕਣੇ ਆ ਬਾਈ।